ਬਾਬਾ ਜੀ ਦੀ ਉਮਰ ਛੇ ਮਹੀਨੇ ਦੀ ਸੀ। ਆਪ ਮਾਤਾ ਦੀ ਗੋਦ ਵਿੱਚ ਸਨ। ਚੌਕੀਦਾਰ ਨੇ ਪਿੰਡ ਵਿੱਚ ਹੋਕਾ ਦਿੱਤਾ ਕਿ ਬਈ ਡਾਕਟਰ ਸਾਹਿਬ ਆਏ ਹਨ। ਗੌਰਮੈਂਟ ਵੱਲੋਂ ਹੁਕਮ ਹੈ ਕਿ ਛੋਟੇ ਬੱਚਿਆਂ ਨੂੰ ਚੇਚਕ ਦੇ ਟੀਕੇ ਲੱਗ ਰਹੇ ਹਨ ਤੇ ਸਭ ਕੋਈ ਛੋਟੇ ਬੱਚਿਆਂ ਨੂੰ ਟੀਕੇ ਲਵਾ ਲਏ। ਪਰ ਮਾਤਾ ਜੀ ਬਾਬਾ ਜੀ ਨੂੰ ਟੀਕਾ ਨਹੀਂ ਲਗਵਾਉਣਾ ਚਾਹੁੰਦੇ ਸਨ, ਕਿਉਂਕਿ ਬੱਚਾ ਕਮਜ਼ੋਰ ਸੀ। ਚੌਕੀਦਾਰ ਨੂੰ ਜਵਾਬ ਦੇ ਦਿੱਤਾ, ਪਰ ਉਹ ਲਾਡ ਵਿੱਚ ਹੀ ਬੱਚੇ ਨੂੰ ਚੁੱਕ ਕੇ ਡਾਕਟਰ ਕੋਲ ਲੈ ਗਿਆ। ਪਿੱਛੋਂ ਨੰਬਰਦਾਰ ਨੇ ਆਵਾਜ਼ ਦਿੱਤੀ ਕਿ ਬਈ ਬੱਚੇ ਦੀ ਮਾਤਾ ਜੀ ਟੀਕਾ ਲਗਾਉਣ ਤੋਂ ਰੋਕ ਰਹੇ ਹਨ। ਪਰ ਡਾਕਟਰ ਬਿਨਾਂ ਪਰਵਾਹ ਤੋਂ ਟੀਕਾ ਲਗਾਉਣ ਲੱਗਾ ਤਾਂ ਉਦੋਂ ਹੀ ਕਿਸੇ ਲੁਕਵੀਂ ਸ਼ਕਤੀ ਨੇ ਡਾਕਟਰ ਦਾ ਹੱਥ ਫੜ ਲਿਆ। ਡਾਕਟਰ ਨੂੰ ਧੱਕਾ ਦੇ ਕੇ ਕੁਰਸੀ ਤੋਂ ਸੁੱਟ ਦਿੱਤਾ ਤੇ ਇੱਕ ਆਵਾਜ਼ ਆਈ ਕਿ ਜਦੋਂ ਬੱਚੇ ਦੇ ਮਾਤਾ ਜੀ ਰੋਕ ਰਹੇ ਹਨ ਕਿ ਟੀਕਾ ਨਹੀਂ ਲਾਉਣਾ, ਫਿਰ ਕਿਉਂ ਲਾ ਰਹੇ ਹੋ? ਤੇ ਕੁਝ ਇਉਂ ਲੱਗਿਆ ਜਿਵੇਂ ਸ਼ਹੀਦਾਂ ਦੇ ਜਥੇ ਦਾ ਪਹਿਰਾ ਹੈ। ਤਾਂ ਡਾਕਟਰ ਨੇ ਇਹ ਕੁਝ ਤੱਕਿਆ ਤੇ ਨੰਬਰਦਾਰ ਨੂੰ ਹੱਥ ਜੋੜ ਕੇ ਆਖਿਆ, ਬੱਚੇ ਨੂੰ ਘਰ ਲੈ ਜਾਓ। ਸੋ ਇਹ ਪਹਿਲੀ ਸ਼ਕਤੀ ਛੇ ਮਹੀਨੇ ਦੀ ਉਮਰ ਵਿੱਚ ਵਰਤਾਈ। ਇਹ ਦਰਗਾਹੀ ਮਹਾਂਪੁਰਸ਼ਾਂ ਦੀ ਨਿਸ਼ਾਨੀ ਹੈ ਤੇ ਜਿਸ ਮਾਤਾ ਦੀ ਗੋਦ ਵਿੱਚ ਐਸਾ ਪੁੱਤਰ ਖੇਡਿਆ, ਅਸੀਂ ਕਿਉਂ ਨਾ ਉਸ ਮਾਤਾ ਨੂੰ ਧੰਨ ਆਖੀਏ। ਧੰਨ ਧੰਨ ਨੇ ਉਹਨਾਂ ਦੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਨਾਮ ਜਪਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।